ਪੰਜਾਬ ਸਰਕਾਰ ਦੀ ਨਸ਼ਾ ਵਿਰੁੱਧ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਤਹਿਤ ਇੱਕ ਵੱਡੀ ਸਫਲਤਾ ਹਾਸਲ ਕਰਦਿਆਂ ਕਮਿਸ਼ਨਰ ਪੁਲਿਸ ਜਲੰਧਰ ਨੇ ਪੁਲਿਸ ਕਮਿਸ਼ਨਰ ਸ਼੍ਰੀਮਤੀ ਧਨਪ੍ਰੀਤ ਕੌਰ ਦੀ ਅਗਵਾਈ ਹੇਠ ਇੱਕ ਵੱਡੇ ਡਰੱਗ ਤਸਕਰੀ ਨੈੱਟਵਰਕ ਦਾ ਪਰਦਾਫਾਸ਼ ਕਰ ਦਿੱਤਾ। ਤਿੰਨ ਮੁਲਜ਼ਮਾਂ ਨੂੰ ਗ੍ਰਿਫ਼ਤਾਰ ਕੀਤਾ ਗਿਆ ਹੈ ਅਤੇ ਕੁੱਲ 13.1 ਕਿਲੋ ਹੈਰੋਇਨ, ਪੰਜ ਗੈਰ ਕਾਨੂੰਨੀ 32 ਬੋਰ ਪਿਸਟਲ, 12 ਜਿੰਦਾ ਕਾਰਤੂਸ, ਤਿੰਨ ਮੈਗਜ਼ੀਨ, ਤਿੰਨ ਲਗਜ਼ਰੀ ਵਾਹਨ ਅਤੇ 22,000 ਰੁਪਏ ਦੀ ਡਰੱਗ ਮਨੀ ਬਰਾਮਦ ਕੀਤੀ ਗਈ ਹੈ। ਜਲੰਧਰ ਤੋਂ ਸੰਜੇ ਸ਼ਰਮਾ ਦੀ ਰਿਪੋਰਟ।
ਸਰ, ਕੀ ਹੈ ਪੂਰਾ ਮਾਮਲਾ ਸਰ?
ਮਾਨਯੋਗ ਸ਼੍ਰੀਮਤੀ ਧਨਪ੍ਰੀਤ ਕੌਰ ਜੀ, IPS, commissioner police Jalandhar ਅਤੇ ਸ਼੍ਰੀ ਮਨਪ੍ਰੀਤ ਸਿੰਘ ਜੀ ਢਿੱਲੋਂ, ਡੀਸੀਪੀ ਇਨਵੈਸਟੀਗੇਸ਼ਨ ਅਤੇ ਏਡੀਸੀਪੀ ਸ਼੍ਰੀ ਜਯੰਤੀਪੁਰੀ ਆਈਪੀਐਸ, ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਸੀਆਈਏ ਸਟਾਫ ਦੀ ਟੀਮ ਨੇ, ਸੁਰਿੰਦਰ ਕੁਮਾਰ ਜਿਹਦੇ ਇੰਚਾਰਜ ਨੇ, ਤੇ ਕਾਫੀ ਡਰੱਗ ਦੀ ਰਿਕਵਰੀ ਕੀਤੀ ਸੀ, ਜਿਹਦੇ ਚੱਲਦਿਆਂ ਪਹਿਲਾਂ 13 ਕਿਲੋ ਹੈਰੋਇਨ ਦੀ ਰਿਕਵਰੀ ਹੋਈ ਸੀਗੀ। ਡਿਵੀਜ਼ਨ 8 ਦੇ ਵਿੱਚ ਪਰਚਾ ਦਰਜ ਹੈ 122 ਨੰਬਰ 27 29 21 61 85, ਜਿਹਦੇ ਚੱਲਦਿਆਂ ਬੈਕਵਰਡ ਲਿੰਕ ਦੇ ਵਿੱਚੋਂ ਸੁਖਪ੍ਰੀਤ, ਜੋ ਕਿ ਅੰਮ੍ਰਿਤਸਰ ਦਾ ਰਹਿਣ ਵਾਲਾ, ਜਿਹਦੇ ਕੋਲੋਂ 100 ਗ੍ਰਾਮ ਹੈਰੋਇਨ ਅਤੇ ਤਿੰਨ ਪਿਸਟਲ 32 ਬੋਰ ਤੇ 6 ਜਿੰਦਾ ਰੌਂਦ ਰਿਕਵਰ ਕੀਤੇ। ਸੁਖਪ੍ਰੀਤ ਦਾ ਰਿਮਾਂਡ ਲੈ ਕੇ ਹੋਰ ਵੀ ਪੁੱਛਗਿੱਛ ਕੀਤੀ ਜਾ ਰਹੀ ਹੈ ਵੀ ਇਹਦੇ ਫਾਰਵਰਡ ਤੇ ਬੈਕਵਰਡ ਲਿੰਕ ਦੇ ਵਿੱਚ ਕੌਣ-ਕੌਣ ਵਿਅਕਤੀ ਸ਼ਾਮਲ ਹੈ, ਜਿਨ੍ਹਾਂ ਨੂੰ ਵੀ ਗ੍ਰਿਫਤਾਰ ਕੀਤਾ ਜਾਊਗਾ। ਇਹ ਵਿਅਕਤੀ ਤੇ ਪਹਿਲਾਂ ਵੀ ਜਿਹੜਾ ਹੈਗਾ ਅੰਮ੍ਰਿਤਸਰ ਕੈਂਟ ਦੇ ਵਿੱਚ ਕੇਸ ਰਜਿਸਟਰ ਐਨਡੀਪੀਐਸ ਦਾ ਹੋਇਆ, ਜਿਹਦੇ ਵਿੱਚ 3 ਸਾਲ ਜੇਲ੍ਹ ਰਹਿ ਕੇ ਆਇਆ ਸੀ ਅਤੇ ਇਸ ਸਾਲ ਹੀ ਜ਼ਮਾਨਤ ਤੇ ਬਾਹਰ ਆਇਆ ਸੀ ਅਤੇ ਸਲੂਨ ਦਾ ਕੰਮ ਕਰਦਾ ਨਾਲ, ਤੇ ਹੁਣ ਦੁਬਾਰਾ ਫਿਰ ਡਰੱਗ ਦਾ ਲੱਗ ਪਿਆ ਕਰਨ ਕੰਮ, ਜਿਹਦੇ ਤਹਿਤ ਹੋਰ ਸਖਤ ਕਾਰਵਾਈ ਕੀਤੀ ਜਾਊਗੀ ਅਤੇ ਇਹਦੀ ਪ੍ਰਾਪਰਟੀ ਵਗੈਰਾ ਜਿੱਥੇ ਵੈਰੀਫਾਈ ਸਾਰਾ ਕਰਾ ਕੇ ਸੀਜ਼ ਕਰਾਈ ਜਾਊ।